ਮਲੋਟ ਦੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਦੋ ਧਿਰਾਂ ਆਮੋ ਸਾਹਮਣੇ ਹੋਈਆਂ। ਇਹ ਵਿਵਾਦ ਇੰਨਾ ਜ਼ਿਆਦਾ ਵੱਧ ਗਿਆ ਕਿ ਦੋਹਾਂ ਧਿਰਾਂ ਵਿਚਾਲੇ ਹੱਥੋਂ ਪਾਈ ਹੋਈ ਅਤੇ ਪੱਗਾਂ ਉਛਾਲੀਆਂ ਗਈਆਂ। ਇਸ ਘਟਨਾ ਦੇ ਵਿੱਚ ਕੁਝ ਲੋਕਾਂ ਨੂੰ ਸੱਟਾਂ ਵੀ ਲੱਗੀਆਂ ਨੇ ਅਤੇ ਇੱਕ ਵਿਅਕਤੀ ਸਿਵਲ ਹਸਪਤਾਲ ਮਲੋਟ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦੱਸਦੀ ਕਿ ਇਹ ਘਟਨਾ ਮਲੋਟ ਦੇ ਗੁਰਦੁਆਰਾ ਭਾਈ ਜਗਤਾ ਸਿੰਘ ਤੋਂ ਸਾਹਮਣੇ ਆਈ, ਜਿੱਥੇ ਪ੍ਰਧਾਨਗੀ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋਈਆਂ। ਇਹ ਪ੍ਰਧਾਨਗੀ ਨੂੰ ਲੈ ਕੇ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ ਅਤੇ ਦੋਹੇ ਧਿਰਾਂ ਗੁਰਦੁਆਰਾ ਸਾਹਿਬ ਦੀ ਸੰਭਾਲ ਦੀ ਜ਼ਿੰਮੇਵਾਰੀ ਆਪਣੇ ਹੋਣ ਦਾ ਦਾਅਵਾ ਕਰ ਰਹੀਆਂ ਸਨ, ਪਰ ਇਸ ਨੂੰ ਲੈ ਕੇ ਕਾਫੀ ਹਲਚਲ ਮਚੀ। ਉੱਥੇ ਇੱਕ ਦੂਜੇ ਦੀਆਂ ਪੱਗਾਂ ਉਛਾਲੀਆਂ ਗਈਆਂ, ਹੱਥੋਂ ਪਾਈ ਹੋਈ, ਇੱਥੋਂ ਤੱਕ ਕਿ ਇੱਕ ਦੂਜੇ ਤੇ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਹਮਲਾ ਵੀ ਕੀਤਾ, ਜਿਸ ਤੋਂ ਬਾਅਦ ਮਾਹੌਲ ਕਾਫੀ ਤਣਾਅਪੂਰਨ ਵਾਲਾ ਬਣਦਾ ਨਜ਼ਰ ਆਇਆ। ਇਸ ਸਾਰੇ ਮਾਮਲੇ ਦੇ ਵਿੱਚ ਹੁਣ ਪੁਲਿਸ ਵੀ ਜੁਟ ਗਈ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਪਰ ਮੌਕੇ ਤੇ ਮੌਜੂਦ ਸੰਗਤਾਂ ਦਾ ਕੀ ਕਹਿਣਾ ਹੈ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਇਹ ਬੇਨਤੀ ਹੈ ਬੇਟੇ ਵੀ ਸੰਗਤ ਇਹਨਾਂ ਨਾਲ ਸਾਥ ਦੇਣ ਨੂੰ ਤਿਆਰ ਆ।
ਹਾਂਜੀ,
ਅਸੀਂ ਹੋਰ ਕਿਸੇ ਨੂੰ ਨਹੀਂ ਸੇਵਾ ਦੇਣੀ, ਅਸੀਂ ਸੇਵਾ ਆਪ ਹੀ ਕਰਨੀ ਆ।
ਠੀਕ ਹੈ ਜੀ।
ਇਹ ਬੇਨਤੀ ਆ ਸਾਡੀ। ਕੋਈ ਰਾਤ ਅਸੀਂ ਦਰਖਾਸਤ ਦੇ ਕੇ ਆਏ, ਸਾਰੀ ਸੰਗਤ ਸਾਡੇ ਨੂੰ ਮਾਰਨ ਵਾਸਤੇ ਆ ਗਏ। ਗੋਨੇ ਵਾਲੇ ਜਾਣਾ ਸੀ, ਉਹ ਬਹੁਤ ਬੰਦੇ ਸ਼ਰਾਬਾਂ ਪੀਤੀਆਂ
ਹਾਂਜੀ। ਨਹੀਂ, ਇੱਕ ਦੱਸੋ ਜੀ, ਇੱਥੇ ਸਕੂਲ ਚੱਲਦਾ ਸੀ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਉਹ ਸਕੂਲ ਐਸ ਕਮੇਟੀ ਦੇ ਟਾਈਮ 'ਚ ਬੰਦ ਹੋਇਆ ਸੀ ਕਿ ਪਹਿਲਾਂ ਜੋ ਕੰਮ ਕਰਦੇ ਸੀ, ਸੰਭਾਲਦੇ ਸੀ, ਉਹਨਾਂ ਦੇ ਟਾਈਮ 'ਚ ਬੰਦ ਹੋਇਆ?
ਜਿਸ। ਹਾਂਜੀ, ਮੈਨੂੰ ਪਤਾ। ਪਹਿਲਾਂ ਵਾਲੀ ਕਮੇਟੀ 'ਚ ਬਹੁਤ ਸੋਹਣਾ ਸਕੂਲ ਚੱਲਦਾ ਸੀ।
ਹਾਂਜੀ
ਜਦੋਂ ਦੂਜੀ ਕਮੇਟੀ ਨੇ ਸਾਂਭ ਲਿਆ ਆਨੰਦ ਸਿੰਘ ਨੇ, ਉਦੋਂ ਬਾਅਦ ਉਹਨਾਂ ਨੇ ਨਾ ਕੋਈ ਬਿਜਲੀ ਦਾ ਫੀਸ ਭਰੀ, ਨਾ ਕੋਈ ਬੱਚੇ ਮੈਡਮਾਂ ਨੂੰ ਫੀਸ ਦਿੱਤੀ।
ਹਾਂਜੀ।
ਉਦੋਂ ਬਾਅਦ ਬੰਦ ਹੋ ਗਿਆ ਸਕੂਲ।
ਅੱਛਾ, ਉਸ ਤੋਂ ਬਾਅਦ ਇਹ ਕਮੇਟੀ ਨੇ ਜਾਣੀ ਕਿ ਸਾਂਭਿਆ ਕੰਮ।
ਹਾਂਜੀ, ਇਹਨਾਂ ਨੇ ਸਾਂਭਿਆ, ਬਹੁਤ ਕੁਛ ਇਹਨਾਂ ਨੇ ਬਣਾਇਆ। ਹੁਣ ਉਹ ਆਂਦੇ ਵੀ ਅਸੀਂ ਲੈਣੀ ਆ ਵੀ ਇਹ ਜ਼ਿੰਮੇਵਾਰੀ, ਅਸੀਂ ਉਹਨਾਂ ਨੂੰ ਨਹੀਂ ਦੇਣੀ ਗੀ ਜ਼ਿੰਮੇਵਾਰੀ।
ਠੀਕ ਹੈ, ਠੀਕ
ਸਾਡੀ ਇਹ ਬੇਨਤੀ ਆ।
ਠੀਕ ਹੈ ਜੀ,
ਠੀਕ ਹੈ ਨਾ? ਸਾਨੂੰ ਇਹੀ ਹੀ ਕਮੇਟੀ ਚਾਹੀਦੀ ਹੈ, ਨਾ ਕਿ ਅਸੀਂ ਇਹਨਾਂ ਦੇ ਘਰੇ ਮਤਲਬ ਕਿ ਕੋਈ ਸੰਗਤ ਰਾਤ ਨੂੰ ਆਵੇ, ਭਾਵੇਂ ਰਾਤ ਨੂੰ ਬਾਰਾਂ ਇੱਕ ਵਜੇ ਟ੍ਰੇਨ ਤੋਂ ਵੀ ਉਤਰ ਕੇ ਆਵੇ, ਤਾਂ ਵੀ ਇਹਨਾਂ ਦਾ ਗੇਟ ਖੜਕਾਉਂਦੇ ਆ ਕੇ। ਸਾਨੂੰ ਮਤਲਬ ਕਿ ਬੀਬੀਆਂ ਨੂੰ ਜਦੋਂ ਹੁਕਮ ਕਰਦੇ, ਅਸੀਂ ਇਹਨਾਂ ਦੇ ਹੁਕਮ ਦੇ ਬੱਧੇ ਅਸੀਂ ਉਸੇ ਵੇਲੇ ਆਉਨੇ ਆ। ਸਾਡੇ ਭਰਾ ਹੈ ਇਹ, ਠੀਕ ਹੈ। ਬਹੁਤ ਸੋਹਣੀ ਕਮੇਟੀ ਚੱਲੀ ਜਾਂਦੀ, ਬਹੁਤ ਸੋਹਣੀ ਸੇਵਾ ਚੱਲੀ ਜਾਂਦੀ ਹੈ। ਇਹਨਾਂ ਨੇ ਜੇ ਕੋਈ ਜਗ੍ਹਾ ਬਣਾਈ ਵੀ ਹੈ, ਕੋਈ ਪਰਸਨਲੀ ਨਹੀਂ ਬਣਾਈ, ਇਹਨਾਂ ਨੇ ਘਰ ਘਰ ਜਾ ਕੇ ਮਤਲਬ ਕਿ ਹਰੇਕ ਦੇ ਅੱਗੋਂ ਝੋਲੀ ਅੱਡ ਕੇ ਜਿੰਨੀ ਕਿਸੇ ਨੇ ਸੇਵਾ ਦਿੱਤੀ ਹੈ, ਓਨੀ ਮਤਲਬ ਕਿ ਸੇਵਾ ਇਹਨਾਂ ਨੇ ਪ੍ਰਵਾਨ ਕੀਤੀ ਹੈ। ਕਿਸੇ ਨੇ ਪੰਜ ਸੌ ਵੀ ਦਿੱਤਾ, ਇਹਨਾਂ ਨੇ ਜਕਾਰਾ ਛੱਡ ਕੇ ਆਏ ਆ ਇਹ, ਠੀਕ ਹੈ ਨਾ ਜੀ?
ਠੀਕ ਹੈ ਜੀ।
ਇਹ ਜਗ੍ਹਾ ਤੋਂ ਬਾਅਦ ਮਤਲਬ ਕਿ ਇਸ ਤਰ੍ਹਾਂ ਰੌਲਾ ਪੈਣਾ, ਇਹ ਜਗ੍ਹਾ ਲੈਣ ਤੋਂ ਬਾਅਦ ਹੀ ਮਤਲਬ ਕਿ ਇਹਨਾਂ ਦੇ ਮਤਲਬ ਕਿ ਜੋ ਹਾਂਜੀ
ਯਾਨੀ ਕਿ ਸੰਗਤ ਚਾਹੁੰਦੀ ਆ ਵੀ ਇਹ ਕਮੇਟੀ ਅੱਗੇ ਕੰਟੀਨਿਊ ਕਰੇ?
ਹਾਂਜੀ, ਬਿਲਕੁਲ ਕਰੇ, ਕਿਉਂਕਿ ਇਹਨਾਂ ਦੇ ਪਿਓ ਦਾਦੇ ਵੀ ਮਹੰਤ ਕਾਹਨ ਸਿੰਘ ਜੀ ਨਾਲ ਉਦੋਂ ਤੱਕ ਕਮੇਟੀ ਵੀ ਹੈ ਨਹੀਂ ਸੀਗੀ।
ਠੀਕ ਹੈ ਜੀ।
ਠੀਕ ਹੈ ਜੀ, ਇਹਨਾਂ ਦੇ ਪਿਓ ਦਾਦੇ ਇੱਥੇ ਬੈਠ ਕੇ ਸੇਵਾ ਕਰਦੇ ਰਹੇ ਹੈ।
ਠੀਕ ਹੈ ਜੀ।
ਠੀਕ ਹੈ ਜੀ, ਬਾਬਾ ਕਰਤਾਰ ਸਿੰਘ ਜੀ, ਬਾਬਾ ਤੀਰਥ ਸਿੰਘ ਜੀ, ਇਹ ਆਪ ਇੱਥੇ ਬਹਿ ਕੇ ਕਰਦੇ ਰਹੇ ਆ। ਮਹੰਤ ਤੀਰਥ ਸਿੰਘ ਜੀ ਆਉਂਦੇ ਸੀ, ਮਹੰਤ ਕਾਹਨ ਸਿੰਘ ਜੀ ਆਉਂਦੇ। ਹੁਣ ਭਾਵੇਂ ਪੱਚੀ ਬੰਦੇ ਲੈ ਕੇ ਆ ਜਾਣ, ਤੁਸੀਂ ਇਹਨਾਂ ਦੇ ਨੂੰਹਾਂ ਧੀਆਂ ਕੋਲੋਂ ਪੁੱਛੋ, ਉਸੇ ਟਾਈਮ ਹਾਜ਼ਰ ਹੈ ਬੱਚੀਆਂ।
ਹੂੰ ਹੂੰ
ਜਿਸ ਤਰ੍ਹਾਂ ਦਾ ਬਾਬਾ ਭਗਵਾਨ ਸਿੰਘ ਦਾ ਪਰਿਵਾਰ ਮਤਲਬ ਕਿ ਸੇਵਾ ਕਰ ਰਿਹਾ, ਸਾਰਾ ਪਰਿਵਾਰ, ਸਾਰੇ ਪਰਿਵਾਰ ਮਤਲਬ ਕਿ ਬਹੁਤ ਵਧੀਆ ਮਿਲ ਕੇ ਅਸੀਂ ਸੇਵਾ ਕਰ ਰਹੇ ਹਾਂ, ਕਿਉਂ ਹਿਲਾਇਆ ਜਾ ਰਿਹਾ ਹੈ?
ਠੀਕ ਹੈ ਜੀ।
ਠੀਕ ਹੈ ਜੀ, ਕ- ਸਾਰਾ ਮਹੱਲਾ ਸਾਡਾ ਇੱਥੋਂ ਤੱਕ ਕਿ ਮਤਲਬ ਕਿ ਨਿੱਕੇ ਨਿੱਕੇ ਬੱਚਿਆਂ ਨੂੰ ਇਹ ਨਾਲ ਲੈ ਕੇ ਗੋਲਕ ਗਿਣਦੇ ਹੈਗੇ ਆ।
ਠੀਕ ਹੈ ਜੀ।
ਠੀਕ ਹੈ ਨਾ, ਬੱਚੇ ਬੱਚੇ ਨੂੰ ਪਤਾ ਹੁੰਦਾ ਵੀ ਹਾਂ ਗੋਲਕ ਗਿਣੀ ਜਾਣੀ ਅੱਜ।
ਠੀਕ ਹੈ ਜੀ।
ਠੀਕ ਹੈ ਨਾ, ਰਜਿਸਟਰੀ ਗੁਰਦੁਆਰਾ ਸਾਰੀ ਗੋਲਕ ਲਿਖੀ ਜਾਂਦੀ ਹੈ, ਸਾਰਿਆਂ ਦੇ ਸਾਈਨ ਹੁੰਦੇ ਆ ਵੀ ਕੌਣ ਗੋਲਕ ਗਿਣ ਕੇ ਗਿਆ, ਕੌਣ ਨਹੀਂ ਗਿਣ ਕੇ ਗਿਆ।
ਹੂੰ।
ਸਵੇਰੇ ਬਕਾਇਦਾ ਜੇ ਕੋਈ ਭਾਨ ਵੀ ਵੰਡਣੀ ਹੁੰਦੀ ਹੈ, ਇਹ ਸਵੇਰੇ ਅਨਾਉਂਸ ਕਰਾਉਂਦੇ ਆ ਵੀ ਹਾਂ ਭਾਈ ਭਾਨ ਵੀ ਵੰਡੋ। ਸਤਨਾਮ ਸਿੰਘ ਜੀ ਸੇਵਾ ਬਹੁਤ ਅੱਛੀ ਨਿਭਾ ਰਹੇ ਆ, ਤੁਲਸੀ ਸਿੰਘ। ਸਾਡੇ ਗੁਰਦੁਆਰਾ ਸਾਹਿਬ ਇੱਥੇ ਇੱਕ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ, ਇਹਨੂੰ ਨਾ ਹਿਲਾਓ, ਸਾਨੂੰ ਕਿਸੇ ਦੀ ਹੋਰ ਲੋੜ ਨਹੀਂ।